ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, jnvkitchen ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਘੀਆ ਤੋਰੀ ਦੀ ਸਬਜ਼ੀ, ਜਿਹਨੂੰ ਕਹਿੰਦੇ ਨੇ ਕਾਲੀ ਤੋਰੀ ਵੀ ਕਹਿ ਲੈਂਦੇ ਨੇ। ਨਾਲ ਆਪਾਂ ਵਿੱਚ ਨਿਊਟਰੀ ਵੀ ਪਾਵਾਂਗੇ। ਬਹੁਤ ਹੀ ਤਾਜ਼ੀ ਤਾਜ਼ੀ ਸਬਜ਼ੀ ਹੈ ਤੇ ਗਰਮੀਆਂ ਦੇ ਮੌਸਮ 'ਚ ਬਹੁਤ ਵਧੀਆ ਸਬਜ਼ੀਆਂ ਮਿਲਦੀਆਂ ਗ੍ਰੀਨ ਗ੍ਰੀਨ, ਤੇ ਆਪਣੀ ਸਿਹਤ ਵਾਸਤੇ ਵੀ ਬਹੁਤ ਵਧੀਆ ਹੁੰਦੀ ਆ। ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋ ਗਈ ਹੈ ਰਸਮਿੱਸੀ ਜੀ। ਤੁਸੀਂ ਵੀ ਇੱਕ ਵਾਰੀ ਜ਼ਰੂਰ ਘਰੇ ਬਣਾ ਕੇ ਦੇਖਿਓ। ਚਲੋ ਫਿਰ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਅੱਜ ਆਪਾਂ ਕਾਲੀਆਂ ਤੋਰੀਆਂ ਬਣਾਉਣ ਜਾ ਰਹੇ ਹਾਂ। ਇਹਨੂੰ ਘੀਆ ਤੋਰੀ ਵੀ ਕਹਿ ਲੈਂਦੇ ਆ ਤੇ ਗਰਮੀਆਂ ਦਾ ਸੀਜ਼ਨ ਸ਼ੁਰੂ ਹੋ ਰਿਹਾ ਹੈ ਤੇ ਤੁਹਾਨੂੰ ਪਤਾ ਹੀ ਆ ਕਿ ਵੱਖ-ਵੱਖ ਤਰ੍ਹਾਂ ਦੀਆਂ ਸਬਜ਼ੀਆਂ ਹੁੰਦੀਆਂ। ਆਪਾਂ ਪਹਿਲਾਂ ਕਾਲੀਆਂ ਤੋਰੀਆਂ ਨੂੰ ਆਪਾਂ ਛਿੱਲ ਲਵਾਂਗੇ। ਇਸ ਤਰ੍ਹਾਂ ਪਤਲੀ ਪਤਲੀ ਆਪਾਂ ਇਹਨੂੰ ਛਿੱਲ ਲਾ ਲੈਣੀ ਆ। ਜਿੰਨੇ ਤੱਕ ਆਪਾਂ ਤੋਰੀਆਂ ਛਿੱਲਦੇ ਪਏ, ਨਾਲ ਹੀ ਆਪਾਂ ਪਿਆਜ਼, ਟਮਾਟਰ, ਅਦਰਕ, ਹਰੀਆਂ ਮਿਰਚਾਂ ਨਾਲ ਦੋ ਤਿੰਨ ਕਲੀਆਂ ਲਸਣ ਦੀਆਂ ਲਵਾਂਗੇ ਤੇ ਉਹਨਾਂ ਨੂੰ ਆਪਾਂ ਮਿਕਸੀ ਜਾਰ ਦੇ ਵਿੱਚ ਗ੍ਰਾਈਂਡ ਕਰਾਂਗੇ। ਇਸ ਤਰੀਕੇ ਨਾਲ ਆਪਾਂ ਕੱਟ ਇਸ ਤਰੀਕੇ ਨਾਲ ਆਪਾਂ ਛਿੱਲ ਲੈਣੀਆਂ ਸਾਰੀਆਂ। ਤੇ ਹੁਣ ਆਪਾਂ ਇੱਕ ਪਤੀਲੇ 'ਚ ਪਾਣੀ ਪਾਇਆ ਹੋਇਆ, ਉਹਦੇ 'ਚ ਡੁਬੋ ਕੇ ਤੇ ਪਤਲੇ ਪਤਲੇ ਛਿੱਲ ਲੈਣੀਆਂ ਆ।
ਧੋ ਲਾਂਗੇ।
ਤੇ ਹੁਣ ਇੱਕ ਪਾਸੇ ਇੱਕ ਪਤੀਲਾ ਲਿਆ ਹੋਇਆ, ਉਹਦੇ 'ਚ ਪਾਣੀ ਪਾਇਆ, ਉਹਦੇ 'ਚ ਆਪਾਂ ਹੁਣ ਕੱਟ ਲਵਾਂਗੇ। ਇਹਦੇ ਨਾਲ ਕਾਲਾਪਨ ਨਹੀਂ ਹੁੰਦੀਆਂ ਤੋਰੀਆਂ ਪੈਂਦੀਆਂ, ਕਾਲੀਆਂ ਨਹੀਂ ਪੈਂਦੀਆਂ ਇਹਦੇ ਨਾਲ ਤੋਰੀਆਂ। ਤੇ ਹੁਣ ਆਪਾਂ ਛੋਟੇ ਛੋਟੇ ਪੀਸਾਂ 'ਚ ਕੱਟਦੇ ਹਾਂ। ਦੂਸਰੇ ਪਾਸੇ ਆਪਾਂ ਪੈਨ ਰੱਖਿਆ ਹੋਇਆ, ਪੈਨ 'ਚ ਆਪਾਂ ਇੱਕ ਕੜਛੀ ਤੇਲ ਦੀ ਪਾਵਾਂਗੇ। ਤੇਲ ਨੂੰ ਆਪਾਂ ਗਰਮ ਹੋਣ ਦਿੰਦੇ। ਓਇਲ ਆਪਣਾ ਗਰਮ ਹੋ ਚੁੱਕਿਆ ਤੇ ਹੁਣ ਆਪਾਂ ਜੀਰਾ ਪਾਵਾਂਗੇ। ਨਾਲ ਹੀ ਆਪਾਂ ਗ੍ਰਾਈਂਡ ਕੀਤਾ ਹੋਇਆ ਮਸਾਲਾ ਪਾਵਾਂਗੇ। ਪੰਜ ਕੁ ਮਿੰਟ ਆਪਾਂ ਮਸਾਲੇ ਨੂੰ ਭੁੰਨਦੇ ਹਾਂ। ਨਾਲ ਹੀ ਆਪਾਂ ਪੰਜ ਮਿੰਟ ਹੋ ਗਏ ਆ, ਹਲਦੀ ਪਾਵਾਂਗੇ। ਨਮਕ ਸਵਾਦ ਅਨੁਸਾਰ ਆਪਾਂ ਪਾਵਾਂਗੇ। ਦੋ ਹਰੀਆਂ ਮਿਰਚਾਂ ਪਾਈਆਂ ਹੋਈਆਂ ਆਪਾਂ, ਇਸ ਕਰਕੇ ਲਾਲ ਮਿਰਚ ਥੋੜ੍ਹੀ ਜਿਹੀ ਪਾਵਾਂਗੇ। ਗਰਮ ਮਸਾਲਾ ਹੁਣ ਆਪਾਂ ਮਿਕਸ ਕਰਦੇ ਇਹਨਾਂ ਨੂੰ।
ਪੰਜ ਮਿੰਟ ਆਪਾਂ ਭੁੰਨਣ ਦੇਣੇ ਇਹਨਾਂ। ਦੂਸਰੇ ਪਾਸੇ ਆਪਾਂ ਨਿਊਟਰੀ ਭਿਉਂ ਕੇ ਰੱਖੀ ਹੋਈ ਹੈ, ਇਹ ਵੀ ਵਿੱਚ ਪਾਵਾਂਗੇ। ਅੱਧਾ ਘੰਟਾ ਹੋ ਗਿਆ ਆਪਾਂ ਨਿਊਟਰੀ ਭਿਓਈ ਨੂੰ। ਕਾਲੀ ਤੋਰੀਆਂ ਦਾ ਨਿਊਟਰੀ ਦਾ ਸਵਾਦ ਹੀ ਬਹੁਤ ਵਧੀਆ ਆਉਂਦਾ ਹੈ। ਤੁਸੀਂ ਵੀ ਇਸ ਤਰੀਕੇ ਨਾਲ ਇੱਕ ਵਾਰੀ ਬਣਾਇਓ ਤੇ ਜ਼ਰੂਰ ਟਰਾਈ ਕਰਿਓ ਇਸ ਤਰ੍ਹਾਂ ਦੀ ਸਬਜ਼ੀ ਬਣਾਉਣ ਨੂੰ, ਬਹੁਤ ਸਵਾਦ ਬਣਦੀ ਸਬਜ਼ੀ। ਤੇ ਜਿੰਨ ਤੇ ਮੇਰੇ ਵੀਡੀਓ ਦੇਖ ਰਹੇ ਹੋ, ਪਲੀਜ਼ ਮੇਰੇ ਚੈਨਲ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਔਰ ਮੇਰੇ ਚੈਨਲ ਐਂਡ ਤੱਕ ਜ਼ਰੂਰ ਦੇਖਿਆ ਕਰੋ। ਮਸਾਲਾ ਆਪਣਾ ਭੁੱਜ ਚੁੱਕਿਆ ਆ। ਇਸ ਤਰੀਕੇ ਨਾਲ ਬਰੀਕ ਬਰੀਕ ਆਪਾਂ ਕਾਲੀ ਤੋਰੀਆਂ ਕੱਟ ਲੈਣੀਆਂ। ਵੇਖੋ ਕਿੰਨੇ ਸੋਹਣੀਆਂ ਗ੍ਰੀਨ ਗ੍ਰੀਨ ਸਬਜ਼ੀ, ਤੇ ਹੈਲਦੀ ਵੀ ਹੁੰਦੀ ਆ ਖਾਣ 'ਚ ਤੇ ਸਵਾਦ ਵੀ ਬਹੁਤ ਬਣਦੀ ਆ। ਵੇਖੋ ਕਿੰਨੀਆਂ ਵਧੀਆ ਤਰੀਕੇ ਨਾਲ ਕੱਟੀਆਂ ਹੋਈਆਂ ਆ ਤੇ ਨਾਲੇ ਪੋਲੀਆਂ ਵੀ ਬਹੁਤ ਆ। ਤਾਜ਼ੀ ਸਬਜ਼ੀ ਹੈ। ਤਾਜ਼ੀ ਸਬਜ਼ੀ ਖਾਣੀ ਵੈਸੇ ਵੀ ਸਿਹਤ ਲਈ ਵਧੀਆ ਹੁੰਦੀ ਹੈ। ਆਪਾਂ ਪਹਿਲਾਂ ਹੁਣ ਨਿਊਟਰੀ ਪਾਵਾਂਗੇ। ਦੋ ਕੁ ਮਿੰਟ ਆਪਾਂ ਨਿਊਟਰੀ ਨੂੰ ਵੀ ਆਪਾਂ ਭੁੰਨ ਲੈਂਦੇ ਆ। ਮਸਾਲਾ ਆਪਣਾ ਭੁੱਜ ਚੁੱਕਿਆ ਆ, ਨਿਊਟਰੀ ਵੀ ਆਪਣੀ ਭੁੱਜ ਚੁੱਕੀ ਆ ਤੇ ਹੁਣ ਆਪਾਂ ਵਿੱਚ ਪਾਵਾਂਗੇ ਕਾਲੀ ਤੋਰੀਆਂ, ਜਿਹਨੂੰ ਘੀਆ ਤੋਰੀ ਵੀ ਕਹਿ ਲੈਂਦੇ ਆ। ਤੁਸੀਂ ਕੀ ਕਹਿੰਦੇ ਜੋ, ਮੈਨੂੰ ਕਮੈਂਟ ਬਾਕਸ ਵਿੱਚ ਦੱਸਿਓ। ਬਹੁਤ ਸਵਾਦ ਬਣਦੀਆਂ ਜੋ, ਪਲੀਜ਼ ਇੱਕ ਵਾਰੀ ਜ਼ਰੂਰ ਬਣਾ ਕੇ ਵੇਖਿਓ। ਤਾਜ਼ੀ ਸਬਜ਼ੀ ਔਰ ਫਰੈਸ਼। ਹੁਣ ਆਪਾਂ ਇਹਨਾਂ ਨੂੰ ਮਿਕਸ ਕਰਦੇ ਹਾਂ। ਦੇਖੋ ਕਿੰਨਾ ਵਧੀਆ ਰੰਗ ਕਲਰ ਆ, ਸਬਜ਼ੀ ਗ੍ਰੀਨ ਗ੍ਰੀਨ ਕਿੰਨੀ ਸੋਹਣੀ ਲੱਗਦੀ ਪਈ ਆ। ਥੋੜਾ ਜਿਹਾ ਹਲਕਾ ਜਿਹਾ ਪਾਣੀ ਪਾਵਾਂਗੇ। ਵੈਸੇ ਕਾਲੀ ਤੋਰੀਆਂ ਪਾਣੀ ਛੱਡ ਜਾਂਦੀਆਂ ਆ, ਇਸ ਕਰਕੇ ਆਪਾਂ ਰਸ ਮਿੱਸੀ ਜੀ ਬਣਾਉਣੀ ਆ। ਮੈਂ ਥੋੜਾ ਜਿਹਾ ਪਾਣੀ ਪਾਵਾਂਗੀ, ਬਸ ਇੰਨਾ, ਗਲਾਸ ਦਾ ਚੌਥਾ ਹਿੱਸਾ। ਹੁਣ ਆਪਾਂ ਕੁੱਕਰ ਦਾ ਢੱਕਣ ਬੰਦ ਕਰ ਦਿੰਦੇ, ਦੋ ਵਿਸਲ ਆਉਣ ਦਿੰਦੇ ਆ, ਫਿਰ ਕਰਾਰੀ ਕਰਾਰੀ ਆਪਾਂ ਸਬਜ਼ੀ ਤੁਹਾਨੂੰ ਦਿਖਾਉਣੀ ਹੈ ਕਿਸ ਤਰ੍ਹਾਂ ਬਣੀ। ਸਬਜ਼ੀ ਨੂੰ ਆਪਣੀਆਂ ਦੋ ਸੀਟੀਆਂ ਆ ਗਈਆਂ ਤੇ ਆਪਾਂ ਚੈੱਕ ਕਰਦੇ ਹਾਂ। ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ ਰਸ ਮਿੱਸੀ ਜੀ, ਦੇਖੋ। ਹੁਣ ਇਹਦੇ ਵਿੱਚ ਥੋੜ੍ਹੀ ਜਿਹੀ ਆਪਾਂ ਮੇਥੀ ਪਾਵਾਂਗੇ, ਇਹਦੇ ਨਾਲ ਹੋਰ ਵੀ ਆਪਣੀ ਸਬਜ਼ੀ ਦਾ ਸਵਾਦ ਵੱਧ ਜਾਵੇਗਾ। ਆਪਣੀ ਸਬਜ਼ੀ ਬਣ ਕੇ ਤਿਆਰ। ਮੇਰੇ ਚੈਨਲ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।